ਪਿੰਡਾਂ ਤੋਂ ਆਏ ਜੁਝਾਰੂ ਸਾਥੀਓ, ਸਾਡੀਆਂ ਭੈਣਾਂ, ਮਾਈ ਭਾਗੋ ਦੀਆਂ ਵਾਰਸਾਂ, ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਭਰਾਵੋ ਕਿ ਇਸ ਤਰ੍ਹਾਂ ਜਿਹੜੀਆਂ ਇਹ ਮਾਰੂ ਨੀਤੀਆਂ ਕਿਵੇਂ ਇਹ ਲਾਗੂ ਕਰ ਰਹੇ ਨੇ। ਅੱਖ ਇਹਨਾਂ ਦੀ ਆਪਣੀਆਂ ਜ਼ਮੀਨਾਂ ਤੇ, ਮੁਲਾਜ਼ਮਾਂ ਤੇ, ਚਾਹੇ ਵਪਾਰਕ ਆੜ੍ਹਤੀਆ ਹੋਵੇ, ਚਾਹੇ ਕੋਈ ਸ਼ੈਲਰ ਵਾਲਾ ਹੋਵੇ, ਚਾਹੇ ਆਪਣੇ ਛੋਟੇ ਦੁਕਾਨਦਾਰ ਹੋਣ। ਇਹ ਜਿਹੜੀ ਸਰਕਾਰ ਦੀ ਮਾਰੂ ਨੀਤੀ ਆ ਭਰਾਵੋ, ਜਿਹੜਾ ਹੁਣ ਇਹ ਫੈਸਲੇ ਕਰਦੇ ਆ, ਸਿੱਧਾ ਸਿੱਧਾ ਜਿਹੜੀ ਇਹਨਾਂ ਦੀ ਅੱਖ ਤੇ ਆ, ਆਪਣੇ ਮੁਲਕ ਨੂੰ ਕਿਵੇਂ ਇਹਨਾਂ ਨੇ ਆਪਦੇ ਹੱਥਾਂ ਦੇ ਵਿੱਚ ਲੈਣਾ। ਇਹਨਾਂ ਦੀ ਨਿਗਾਹ ਤੁਹਾਡੀਆਂ ਦੁਕਾਨਾਂ ਤੇ, ਤੁਹਾਡੇ ਕਿਵੇਂ ਸ਼ੈਲਰ ਫੇਲ ਕਰਨੇ ਆ, ਕਿਸਾਨੀ ਨੂੰ ਕਿਵੇਂ ਜ਼ਮੀਨਾਂ ਚੋਂ ਬਾਹਰ ਕਰਨਾ। ਤੁਸੀਂ ਦੇਖੋ, ਪਿਛਲੇ 5-7 ਸਾਲ ਤੋਂ ਸਰਕਾਰ ਦਾ ਜ਼ੋਰ ਲੱਗਿਆ ਵਾ। ਜਿਹੜੇ ਆਹ ਆਪਣੇ ਭਾਰਤ ਮਾਲਾ ਵਰਗੇ ਰੋਡ ਕੱਢੇ ਆ, ਇਹਨਾਂ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਸੀ। ਜਿਹੜੇ ਭਗਵੰਤ ਮਾਨ ਸਰਕਾਰ ਨੇ 26 ਸੈਲੋ ਪੰਜਾਬ ਦੇ ਵਿੱਚ ਲਿਆਂਦੇ ਆ, ਇਹ ਸਿੱਧਾ ਸਿੱਧਾ ਇਸ਼ਾਰਾ ਕਰਦੇ ਆ ਭਰਾਵੋ ਕਿ ਤੁਹਾਡੀਆਂ ਜ਼ਮੀਨਾਂ, ਜਿੰਨੇ ਵੀ ਆਪਣੇ ਇੰਡੀਆ ਦੇ ਵਿੱਚ ਕਾਰੋਬਾਰ ਚੱਲਦੇ ਆ, ਇਹਨਾਂ ਨੇ ਮੋਦੀ ਅਡਾਨੀ ਅੰਬਾਨੀਆਂ ਦੇ ਹੱਥਾਂ 'ਚ ਦੇਣੇ ਆ। ਸਾਨੂੰ ਸਮਝਣ ਦੀ ਲੋੜ ਆ, ਜਿਹੜਾ ਇਹ ਅਮਰੀਕਾ ਦੇ ਨਾਲ ਹੁਣ ਇਹ ਸਮਝੌਤਾ ਕਰਨ ਜਾ ਰਹੇ ਆ, ਜਿਹੜੀ ਇਹਨਾਂ ਦੀ ਕਣਕ ਸਮੁੰਦਰਾਂ ਦੇ ਵਿੱਚ ਸਿੱਟਦੇ ਸੀ, ਉਹਨਾਂ ਨੂੰ ਕਿਵੇਂ ਵਪਾਰਕ ਢੰਗ ਦੇ ਨਾਲ ਲਿਆ ਕੇ ਇਹ ਇੱਥੇ ਆਪਣੇ ਇੰਡੀਆ ਦੇ ਵਿੱਚ ਵਾੜ ਰਹੇ ਆ, ਤਾਂ ਕਿ ਜਿਹੜੀ ਇੱਥੋਂ ਦੀ ਕਣਕ ਆ, ਇੱਥੋਂ ਦੀ ਮਾਰਕੀਟ ਆ, ਮੰਡੀ ਆ, ਉਹਨੂੰ ਕਿਵੇਂ ਖਤਮ ਕਰਨਾ ਇਹਨਾਂ ਨੇ। ਪਰ ਸੰਯੁਕਤ ਮੋਰਚੇ ਦੇ ਸੱਦੇ ਤੇ ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਨੂੰ, ਮਜ਼ਦੂਰਾਂ ਨੂੰ, ਚਾਹੇ ਵਪਾਰਕ ਲੋਕ ਨੇ, ਮੁਲਾਜ਼ਮ ਲੋਕ ਨੇ, ਸੰਯੁਕਤ ਮੋਰਚਾ ਇਹਤੇ ਪਹਿਰਾ ਦਿੰਦਾ। ਸਾਡੀਆਂ ਸਮੁੱਚੇ ਜਥੇਬੰਦੀਆਂ ਇਹ ਸਰਕਾਰ ਦੇ ਵਿਰੋਧ ਕਰਦੀਆਂ ਤੇ ਕਰਦੀਆਂ ਹੀ ਰਹਿਣਗੀਆਂ। ਜਿੰਨੇ ਵੀ ਆਪਣੇ ਘਰਾਂ ਦੇ ਵਿੱਚ ਤੁਸੀਂ ਬੈਠੇ ਹੋ, ਜੇ ਅੱਜ ਆਪਾਂ ਇੱਥੇ ਸੰਯੁਕਤ ਮੋਰਚੇ ਦੇ ਸੱਦੇ ਤੇ ਆਪਣੇ ਬਲਾਕ ਦੇ ਵਿੱਚੋਂ ਆਏ ਆ, ਸੋ ਬਹੁਤ ਘੱਟ ਗਿਣਤੀ ਆ, ਚਾਹੇ 250-300 ਬੰਦੇ ਦੀ ਗਿਣਤੀ ਆ, ਪਰ ਜਿੰਨਾ ਚਿਰ ਕੱਲਾ ਕੱਲਾ ਇਨਸਾਨ ਇਹ ਨਹੀਂ ਸੋਚਦਾ ਕਿ ਇਹਨਾਂ ਨੇ ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਲਿਆ ਕੇ ਇਹ ਮਾਰੂ ਨੀਤੀਆਂ ਲਾਗੂ ਕਰਦੇ ਨੇ ਭਰਾਵੋ, ਇਹਨਾਂ ਨੇ ਜ਼ਮੀਨਾਂ ਚੋਂ ਬਾਹਰ ਕਰਨਾ, ਦੁਕਾਨਦਾਰਾਂ ਨੂੰ ਦੁਕਾਨਾਂ ਚੋਂ ਬਾਹਰ ਕਰਨਾ, ਕਿਉਂਕਿ ਮੱਡੇ ਇਹਨਾਂ ਨੇ ਮੌਲ ਲਿਆਉਣੇ ਆ। ਇਹ ਸੋਚਣਾ ਚਾਹੀਦਾ, ਇਹ ਕੱਲੀ ਲੜਾਈ ਜਿਹੜੀ ਹੈਗੀ ਹੈ ਕਿਸਾਨੀ ਦੀ ਨਹੀਂ ਹੈ, ਇਹ ਮੁਲਾਜ਼ਮਾਂ ਦੀ ਲੜਾਈ ਆ, ਮਜ਼ਦੂਰਾਂ ਦੀ ਲੜਾਈ ਆ, ਜਿੰਨਾ ਆੜ੍ਹਤੀ ਐਸੋਸੀਏਸ਼ਨ ਆ, ਵਪਾਰਕ ਆ, ਇਹ ਉਹਦੀ ਲੜਾਈ ਲੜ ਰਹੇ ਆ। ਸੋ ਬੇਨਤੀ ਕਰਦੇ ਆ, ਜਿੰਨਾ ਚਿਰ ਕੱਲਾ ਕੱਲਾ ਆਪਣੇ ਹੱਕਾਂ ਦੇ ਲਈ ਇਕਜੁੱਟ ਹੋ ਕੇ, ਇੱਕ ਝੰਡੇ ਦੇ ਥੱਲੇ ਆ ਕੇ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਸਮਾਂ ਮੰਗ ਕਰਦਾ, ਹੁਣ ਉਹ ਟਾਈਮ ਆ ਗਿਆ। ਸਰਕਾਰ ਆਪਣੀਆਂ ਮਾਰੂ ਨੀਤੀਆਂ ਲਿਆ ਕੇ ਕਿਵੇਂ ਲੋਕਾਂ ਨੂੰ ਦੱਬਣਾ ਕੁਚਲਣਾ ਚਾਹੁੰਦੀ ਆ, ਪਰ ਸੰਯੁਕਤ ਮੋਰਚਾ ਇਕਜੁੱਟ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ। ਆਪਾਂ ਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣ ਦੀ ਲੋੜ ਆ। ਸੋ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਹੜੀ ਅਗਲੀ ਕਾਰਵਾਈ ਆ, ਉਹ ਸੈਕਟਰੀ ਸਾਹਿਬ ਦੱਸਣਗੇ। ਸੋ ਬੇਨਤੀ ਕਰਦੇ ਆ ਕਿ ਚਾਰ ਨਾਅਰੇ ਲਾ ਕੇ ਮੈਂ ਆਪਦੀ ਜਗ੍ਹਾ ਲਊਂਗਾ। ਮੋਦੀ ਸਰਕਾਰ ਤੇ ਟਰੰਪ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਮਾਰੂ ਨੀਤੀਆਂ ਲਾਗੂ ਨਹੀਂ ਹੋਣ ਦਿਆਂਗੇ। ਟਰੰਪ ਸਰਕਾਰ ਤੇ ਮੋਦੀ ਸਰਕਾਰ ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਲੋਕ ਮਾਰੂ ਨੀਤੀਆਂ ਰੱਦ ਕਰੋ। ਸੰਯੁਕਤ ਮੋਰਚਾ ਜਿੰਦਾਬਾਦ! ਮੋਦੀ ਸਰਕਾਰ ਤੇ ਟਰੰਪ ਸਰਕਾਰ ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਮੋਦੀ ਸਰਕਾਰ ਤੇ ਟਰੰਪ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਤੇ ਟਰੰਪ ਸਰਕਾਰ ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਆਓ।